ਜੈ ਹਿੰਦ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ ਟ੍ਰੈਫਿਕ ਸਿਟੀ Hoshiarpur। ਅੱਜ ਇੱਕ ਵੀਡੀਓ ਚੱਲ ਰਹੀ ਸੀ ਜਿਹਦੇ ਉੱਪਰ ਪ੍ਰਾਈਵੇਟ ਬੱਸ ਦਾ ਜੋ ਡਰਾਈਵਰ ਹੈ, ਇੰਨੀ ਸਪੀਡ ਵਿੱਚ ਚਲਾਉ ਬੱਸ ਚਲਾਉਂਦੇ ਸਮੇਂ ਮੋਬਾਈਲ ਫੋਨ ਯੂਜ਼ ਕਰ ਰਿਹਾ ਸੀਗਾ। ਜਦ ਕਿ ਦੇਖੋ, ਜਿਹੜੇ ਡਰਾਈਵਰ ਸਾਹਿਬ ਬੱਸ ਚਲਾ ਰਹੇ ਆ, ਸਭ ਤੋਂ ਅੱਗੇ ਉਹ ਆਪ ਬੈਠੇ ਆ, ਉਹਨਾਂ ਤੋਂ ਬਾਅਦ ਉਹਨਾਂ ਦਾ ਪਰਿਵਾਰ ਘਰ ਉਹਨਾਂ ਦੀ ਵੇਟ ਕਰ ਰਿਹਾ, ਉਹਨਾਂ ਦੇ ਪਿੱਛੇ ਸਵਾਰੀਆਂ ਬੈਠੀਆਂ ਜਿਨ੍ਹਾਂ ਦੀ ਕੀਮਤੀ ਜਾਨ ਹੈ। ਕੁਝ ਬੱਚੇ ਇਹੋ ਜਿਹੇ ਵਿੱਚ ਸ- ਬੱਸ ਦੇ ਵਿੱਚ ਬੈਠੇ ਆ ਜਿਨ੍ਹਾਂ ਨੇ ਅਜੇ ਤੱਕ ਦੁਨੀਆ ਬਾਰੇ ਕੋਈ ਗਿਆਨ ਨਹੀਂ। ਪੇਰੈਂਟਸ ਬੈਠੇ ਆ, ਉਹਨਾਂ ਨੇ ਇਸ ਡਰਾਈਵਰ ਸਾਹਿਬ ਦੇ ਉੱਪਰ ਕਿੰਨਾ ਯਕੀਨ ਤੇ ਕਿੰਨਾ ਵਿਸ਼ਵਾਸ ਕਰਕੇ ਬੈਠੇ ਆ ਔਰ ਕਿੰਨੀ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਕਿ ਉਹਨਾਂ ਨੂੰ ਸਹੀ ਮੰਜ਼ਿਲ ਤੱਕ ਪਹੁੰਚਾਉਣਾ, ਔਰ ਇਹ ਵਿਅਕਤੀ ਜਿਹੜੇ ਆ ਇੰਨੀ ਤੇਜ਼ ਬੱਸ ਦੇ ਚਲਾ ਕੇ ਤੇ ਮੋਬਾਈਲ ਸੁਣ ਕੇ ਗੱਲਾਂ ਕਰ ਰਹੇ ਆ। ਅਗਰ ਰੱਬ ਨਾ ਕਰੇ ਕੋਈ ਉੱਨੀ ਇੱਕੀ ਵੀ ਇਹੋ ਜਿਹੀ ਕੋਈ ਗੱਲਬਾਤ ਹੋ ਜਾਵੇ, ਤੇ ਇਸ ਚੀਜ਼ ਦਾ ਜਿਹੜਾ ਖਮਿਆਜਾ ਕਿਹਨੇ ਭੁਗਤਣਾ? ਇਹ ਅਤੀ ਮਾੜੀ ਗੱਲ ਹੈ। ਡਰਾਈਵਰ ਵੀਰਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਇਹ ਬੇਨਤੀ ਹੈ ਵੀ ਅੱਗੇ ਤੋਂ ਕੋਈ ਵੀਰ ਇਸ ਤਰ੍ਹਾਂ ਨਾ ਕਰੇ। ਇਹਦਾ ਜਿਹੜਾ ਗਿਫਟ ਹੈ, ਇਹ ਤਿਆਰ ਹੈ ਤੇ ਮੈਂ ਇਹਨੂੰ ਇਹ ਵੀ ਬੇਨਤੀ ਕਰਦਾ ਕਿ ਇਹਨੂੰ ਲੈਮੀਨੇਸ਼ਨ ਕਰਾ ਕੇ ਆਪਣੀ ਜਿਹੜੀ ਬੱਸ ਹੈ, ਜਿੱਥੇ ਤੁਸੀਂ ਸਵੇਰੇ ਤੁਰਨ ਲੱਗੇ ਧੂਫ ਬੱਤੀ ਕਰਕੇ ਤੁਰਦੇ ਹੋ, ਇਹਨੂੰ ਬੇਟਾ ਲੈਮੀਨੇਸ਼ਨ ਕਰਕੇ ਉੱਥੇ ਟ- ਲਟਕਾ ਲੈਣਾ ਇਹਨੂੰ ਤੇ ਸਵੇਰੇ ਵੇਖ ਕੇ ਤੁਰਨਾ। ਤੇ ਅੱਜ ਤੋਂ ਬਾਅਦ ਤਾਂ ਜ਼ਿੰਦਗੀ ਜਿਹੜਾ ਹੈਗਾ ਮੋਬਾਈਲ 'ਚ ਫੋਨ ਹੈ, ਇਹ ਡਰਾਈਵਿੰਗ ਦੌਰਾਨ ਯੂਜ਼ ਨਹੀਂ ਕਰਨਾ। ਤੁਹਾਡਾ ਵੀ ਪਰਿਵਾਰ ਹੈ, ਉਹਨਾਂ ਦੇ ਪਰਿਵਾਰ ਹੈ। ਤੁਹਾਨੂੰ ਹੋਰ ਕੀ ਚਾਹੀਦਾ? ਇੰਨਾ ਫਿਕਰ ਕਰਨ ਵਾਲੇ ਤੁਹਾਡੇ ਡਿਸਟ੍ਰਿਕਟ ਨੂੰ, ਅਹ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਬੜੀ ਖੁਸ਼ਕਿਸਮਤੀ ਹੈ ਕਿ ਐਡੇ ਨੇਕ ਅਫਸਰ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਮਿਲੇ ਆ, ਜਿਨ੍ਹਾਂ ਨੂੰ ਆਪਣੇ ਸ਼ਹਿਰ ਦੀ, ਆਪਣੀ ਪਬਲਿਕ ਦੀ ਇੰਨੀ ਪਰਵਾਹ ਆ। ਹੋਰ ਤੁਹਾਨੂੰ ਇਹ ਤੋਂ ਵੱਧ ਕੀ ਚਾਹੀਦਾ? ਪਲੀਜ਼ ਇਸ ਤਰ੍ਹਾਂ ਨਾ ਕਰੋ। ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਕਿ ਅਗਰ ਕੋਈ ਵਿਅਕਤੀ ਇਸ ਤਰ੍ਹਾਂ ਦੀ ਹਰਕਤ ਕਰਦਾ, ਉਹਦੀ ਜੋ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ। ਧੰਨਵਾਦ ਜੀ।